ਅੱਛਾ, ਮੈਨੂੰ ਸੈਯਦ ਸਾਹਿਬ ਇਹ ਦੱਸੋ ਕਿ ਬ੍ਰੋਕਰ ਨੂੰ ਕੋਈ ਫੱਡਾ ਹੋਇਆ, ਇਲਜ਼ਾਮ ਟਰੱਕਰ ਤੇ, ਕੋਈ ਫਰਾਡ ਹੋ ਗਿਆ, ਕਾਬੂ 'ਚ ਟਰੱਕਰ ਆਂਦਾ ਆ, ਬ੍ਰੇਕਡਾਊਨ ਹੋ ਗਿਆ ਆ, ਜ਼ਿੰਮੇਦਾਰ ਟਰੱਕਰ ਆ, ਲੋਡ ਇੰਸ਼ੋਰੈਂਸ ਦਾ ਕੋਈ ਪੰਗਾ ਪੈ ਗਿਆ, ਜ਼ਿੰਮੇਦਾਰ ਟਰੱਕਰ ਆ। ਇਹ ਜਿੰਨੇ ਮਸਲਿਆਂ ਦੇ ਵੱਲ ਮੈਂ ਇਸ਼ਾਰਾ ਕੀਤਾ ਆ, ਕਹਿ ਲਵੋ ਕਿ ਇਸ਼ਾਰਿਆਂ ਤੋਂ ਲੱਗਦਾ ਹੈ ਕਿ ਟਰੱਕਰ ਕੋਈ ਨਾ ਬਹੁਤ ਗੁਨਾਹਗਾਰ ਆਦਮੀ ਹੈ।
ਇਹ ਸੌ ਪਰਸੈਂਟ ਦਰੁਸਤ ਗੱਲ ਆ। ਤੁਸੀਂ ਟਰੱਕਰ ਵੀ ਕਹਿ ਸਕਦੇ ਹੋ, ਤੁਸੀਂ ਕੈਰੀਅਰ ਵੀ ਕਹਿ ਸਕਦੇ ਹੋ, ਤੁਸੀਂ ਡਰਾਈਵਰ ਵੀ ਕਹਿ ਸਕਦੇ ਹੋ, ਤੁਸੀਂ ਓਨਰ ਆਪਰੇਟਰ ਵੀ ਕਹਿ ਸਕਦੇ ਹੋ।
ਹਾਂ ਹਾਂ
ਇਹ ਜਿਹੜੇ ਤਿੰਨ ਚਾਰ ਖਸੂਸੀਆਤ ਨੇ, ਇਹ ਬੇਸਿਕਲੀ ਇੰਡਸਟਰੀ ਦੇ ਫੌਜੀ ਨੇ। ਇਹ ਜਿੰਨੇ ਵੀ ਜਿੰਨਾ ਵੀ ਇੰਡਸਟਰੀ ਚੱਲਦੀ ਆ, ਉਹ ਇਹਨਾਂ ਦੇ ਸ਼ੋਲਡਰ ਤੇ ਚੱਲਦੀ ਆ, ਇਹਨਾਂ ਦੇ ਮੋਢੇ ਤੇ ਚੱਲਦੀ ਆ। ਹੈਨਰੀ ਸੈਟਨ ਐਂਡ ਮਾਰਕ ਐਂਡਰਿਊ, ਉਹਨਾਂ ਨੇ ਆਰਗੂਮੈਂਟ ਦਿੱਤਾ ਹੈ ਜੀ, ਬ੍ਰੋਕਰ ਟਰਾਂਸਪੇਰੈਂਸੀ ਦੇ ਨਾਲ ਮਿਲ ਕੇ ਤੁਸੀਂ ਫਰੇਟ ਫਰਾਡ ਨੂੰ ਫਾਈਟ ਕਰ ਸਕਦੇ ਹੋ।
ਠੀਕ ਹੈ।
ਉਹਦਾ ਮਕਸਦ ਇਹ ਆ ਕਿ ਤੁਹਾਨੂੰ ਜੇ ਪਤਾ ਹੋਏ ਕਿ ਬ੍ਰੋਕਰ ਨੇ ਕਿੰਨੇ ਦਾ ਲੋਡ ਚੱਕਿਆ, ਬ੍ਰੋਕਰ ਦਾ ਪ੍ਰੋਫਿਟ ਕੀ ਹੈਗਾ, ਬ੍ਰੋਕਰ ਦਾ ਰਿਲੇਸ਼ਨਸ਼ਿਪ ਕੀ ਹੈਗਾ, ਬ੍ਰੋਕਰ ਦੇ ਆਪਣੇ ਜਿਹੜੇ ਨੇ ਉਹ ਰਿਵਿਊਜ਼ ਕਿੱਦਾਂ ਨੇ, ਉਹ ਕਿੱਦਾਂ ਡੀਲ ਕਰਦਾ।
ਹੂੰ ਹੂੰ
ਜੇ ਉਹ ਸਾਰਾ ਟਰਾਂਸਪੇਰੈਂਸੀ ਹੋ ਜਾਏ ਤੇ ਫਿਰ ਬੇਸਿਕਲੀ ਇਹ ਬੈਲੈਂਸ ਹੋ ਜਾਣਾ ਮਾਮਲਾ, ਜਿਹੜਾ ਟਰੱਕਰ ਜਾਂ ਤੁਸੀਂ ਕੈਰੀਅਰ ਕਹਿ ਸਕਦੇ ਹੋ ਤੇ ਬ੍ਰੋਕਰ, ਉਹਦੇ ਦਰਮਿਆਨ ਬੈਲੈਂਸ ਹੋ ਜਾਣਾ, ਤੇ ਉਹਦੀ ਬੈਲੈਂਸ ਦੀ ਵਜ੍ਹਾ ਤੋਂ ਜਿੰਨਾ ਵੀ ਫਰੇਟ ਫਰਾਡ ਆ, ਉਹਨੂੰ ਫਾਈਟ ਕੀਤੀ ਜਾ ਸਕਦੀ ਹੈ।
ਬਿਲਕੁਲ ਠੀਕ। ਰੇਟਾਂ ਦੇ ਮਾਮਲੇ 'ਚ ਕਦੀ ਤਾਂਹ ਚਲੇ ਜਾਂਦੇ ਨੇ, ਕਦੀ ਠਾਂਹ ਆ ਜਾਂਦੇ ਨੇ, ਤਾਂਹ ਜਾਂਦੇ ਨੇ ਤਾਂ ਤਰਾਹ ਨਿਕਲਦਾ ਹੈ, ਠਾਂਹ ਆਉਂਦੇ ਨੇ ਤਾਂ ਤਰਾਹ ਨਿਕਲਦਾ ਹੈ। ਤਾਂਹ ਠਾਂਹ ਵਾਲਾ ਕੰਮ ਆ ਜਿਹੜਾ, ਤਰਾਹ ਕਦੋਂ ਤੱਕ ਨਿਕਲਣਾ ਆ ਤੇ ਇਹਦੀ ਅੰਤ ਅਖੀਰ ਕੀ ਹੈ?
ਇਹ ਬਿਲਕੁਲ ਤੁਸੀਂ ਗੱਲ ਠੀਕ ਕੀਤੀ ਹੈ, ਇੱਕ ਸੌ ਦਸ ਪਰਸੈਂਟ ਠੀਕ ਕੀਤੀ ਹੈ। ਜਿਹੜੀ ਇਹ ਚੀਜ਼ ਆ, ਵਿਕਟਮ ਵੀ ਬਣਾ ਦਿੰਦੀ ਆ ਤੇ ਵਿਨਰ ਵੀ ਬਣਾ ਦਿੰਦੀ ਆ। ਮਕਸਦ ਇਹ ਹੈ ਕਿ ਜੇ ਤੁਸੀਂ ਕਹੋ ਕਿ ਯਾਰ ਇਸ ਮਾਰਕੀਟ 'ਚ ਅਸੀਂ ਆਪਣੀ ਰੋਟੀ ਨਹੀਂ ਬਣਾ ਸਕਦੇ, ਉਹ ਵੀ ਠੀਕ ਆ। ਇਹ ਕਹੋ ਜੇ ਇਸ ਮਾਰਕੀਟ 'ਚ ਅਸੀਂ ਆਪਣਾ ਬਿਜ਼ਨਸ ਚਲਾ ਰਹੇ ਹਾਂ, ਉਹ ਵੀ ਠੀਕ ਆ, ਕਿਉਂਕਿ ਇੱਕ ਜਿਹੜਾ ਪਾਣੀ ਦਾ ਗਲਾਸ ਹੈ ਨਾ, ਉਹ ਕਿਸੇ ਨੇ ਕਹਿਣਾ ਅੱਧਾ ਭਰਿਆ ਤੇ ਇੱਕ ਨੇ ਕਹਿਣਾ ਅੱਧਾ ਖਾਲੀ ਆ।
ਹੂੰ
ਜੇ ਤੁਸੀਂ ਪਿਛਲੇ ਚਾਰ ਪੰਜ ਮਹੀਨੇ ਦੇਖੋ ਤੇ ਹੁਣ ਬਹੁਤ ਵਧੀਆ ਹੋ ਗਿਆ, ਸਾਡੇ ਰੇਟ ਐਟਲੀਸਟ ਸੱਤ, ਅੱਠ, ਨੌਂ, ਦਸ ਸੈਂਟ ਉੱਤੇ ਹੋ ਗਏ, ਪਰ ਐਂਡ ਆਫ ਦਾ ਡੇ ਉਹ ਫਿਰ ਵੀ ਇੰਨੇ ਜ਼ਿਆਦਾ ਨਹੀਂ ਹੈਗੇ ਜਿਹਦੇ ਨਾਲ ਤੁਸੀਂ ਇੱਕ ਮਤਲਬ ਰਿਲੈਕਸ ਹੋ ਕੇ ਤੁਸੀਂ ਬਿਜ਼ਨਸ ਕਰ ਸਕੋ।
ਅੱਛਾ, ਟਰੱਕਾਂ ਦੀ ਸੇਲਸ ਦੀ ਕੀ ਅਪਡੇਟ ਆ, ਕਿੱਦਾਂ ਚੱਲ ਰਹੀ ਹੈ, ਕੋਈ ਇਸ ਬਾਰੇ ਤੇ ਅਪਡੇਟ ਕਰੋ ਸਾਨੂੰ।
ਟਰੱਕਾਂ ਦੀ ਸੇਲ ਜੀ ਚੱਲ ਰਹੀ ਹੈ, ਬਿਲਕੁਲ ਚੱਲ ਰਹੀ ਹੈ, ਕਿਉਂਕਿ ਜਿਹੜੀ ਟਰੱਕਿੰਗ ਆ ਉਹਦੇ 'ਚ ਟਰੱਕ ਪੁਰਾਣੇ ਵੀ ਹੋ ਰਹੇ ਨੇ, ਉਹਦੇ 'ਚ ਜਿਹੜੇ ਨਵੇਂ ਲੋਕ ਵੀ ਆ ਰਹੇ ਨੇ। ਪਰ ਜਿਹੜੇ ਉਹ ਟਰੱਕ ਨੇ ਜਿਹੜੇ ਆਕਸ਼ਨ 'ਚ ਨੇ, ਜਿਹੜੇ ਬੇਸਿਕਲੀ ਬੈਂਕ ਦੇ ਚੱਕੇ ਟਰੱਕ ਨੇ ਜਾਂ ਰੈਂਟਲ ਕੰਪਨੀਆਂ ਦੇ ਟਰੱਕ ਨੇ, ਉਹਨਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ।
ਠੀਕ ਹੈ।
ਉਹਨਾਂ ਦੀ ਪ੍ਰਾਈਸ ਵੀ ਘੱਟ ਹੈਗੀ, ਪਰ ਗੱਲ ਇਹੀ ਹੈ ਜਦੋਂ ਪ੍ਰਾਈਸ ਘੱਟ ਹੈ ਤੇ ਉਹਦੀ ਰੀਜ਼ਨ ਹੈ ਕਿ ਉਹਨਾਂ ਦੀ ਜਿਹੜੀ ਆ ਮਕੈਨੀਕਲ ਜਿਹੜਾ ਮੇਨਟੇਨੈਂਸ ਆ, ਉਹ ਨਹੀਂ ਹੋਈ ਸਹੀ ਤਰੀਕੇ ਨਾਲ। ਦੇਖੋ, ਜਿਹਨੇ ਟਰੱਕ ਚੁਕਾਉਣਾ ਹੁੰਦਾ ਉਹ ਮੇਨਟੇਨੈਂਸ ਵੀ ਨਹੀਂ ਕਰਾਂਦਾ, ਉਹ ਰਿਪੇਅਰ ਤੇ ਵੀ ਖਰਚਾ ਨਹੀਂ ਕਰਨਾ, ਤੇ ਜਿਹੜੀ ਮਸ਼ੀਨਰੀ ਆ ਜੇ ਉਹਦਾ ਇੱਕ ਟਾਈਮ ਤੇ ਆਇਲ ਚੇਂਜ ਤੁਸੀਂ ਡਿਲੇ ਕਰ ਦਿੱਤਾ, ਉਹਦੀ ਪਰਫਾਰਮੈਂਸ ਹੀ ਖਤਮ ਨਹੀਂ ਹੁੰਦੀ, ਉਹ ਤਾਂ ਬੇਸਿਕਲੀ ਇੰਜਨ ਹੀ ਖਤਮ ਹੋ ਜਾਂਦਾ।
ਅ, ਮੈਂ ਇਹ ਪੁੱਛਣਾ ਚਾਹਾਂਗਾ U S A truck sales ਤੇ ਕੀ ਕੀ ਡੀਲਸ ਨੇ, ਕੀ ਕੀ ਆਫਰਸ ਨੇ?
ਅਸੀਂ ਸੇਲਮੈਨ ਨੂੰ ਸਭ ਤੋਂ ਪਹਿਲਾਂ ਖਤਮ ਕਰ ਦਿੱਤਾ ਪੂਰੇ ਸਿਸਟਮ ਤੋਂ। ਅਸੀਂ ਸਿਰਫ ਅਕਾਊਂਟ ਮੈਨੇਜਰ ਨਾਲ ਡੀਲ ਕਰ ਰਹੇ ਹਾਂ। ਅਕਾਊਂਟ ਮੈਨੇਜਰ ਦਾ ਕੰਮ ਹੈ ਕਿ ਤੁਹਾਨੂੰ ਦੱਸੇਗਾ ਇਹ ਇਕਵਿਪਮੈਂਟ ਅਵੇਲੇਬਲ ਆ, ਕੋਈ ਪ੍ਰੈਸ਼ਰ ਨਹੀਂ ਦੇਗਾ ਕਿ ਜੀ ਅੱਜ ਲੈ ਲਓ ਤੇ ਦੋ ਸੌ ਡਾਲਰ ਛੱਡ ਦਾਂਗਾ, ਜੇ ਕੱਲ ਲਓਗੇ ਤੇ ਮੈਂ ਪੰਜ ਸੌ ਛੱਡ ਦਾਂਗਾ। ਉਹ ਸਾਡੀ ਗੇਮ ਨਹੀਂ ਹੈਗੀ। ਅਸੀਂ ਓਪਨਲੀ ਪ੍ਰਾਈਸਿਸ ਲਾਈਆਂ ਨੇ, ਓਪਨਲੀ ਟਰੱਕਾਂ ਦੇ ਮਾਈਲ ਲਾਏ ਨੇ, ਓਪਨਲੀ ਟਰੱਕਾਂ ਦੇ ਆਵਰ ਲਾਏ ਨੇ, ਹਰ ਚੀਜ਼ ਤੁਹਾਨੂੰ ਆਨਲਾਈਨ ਅਵੇਲੇਬਲ ਹੈ।
ਠੀਕ ਹੈ।
ਤੁਸੀਂ ਜੇ ਚਾਹੋ ਤੇ ਤੁਸੀਂ ਅਸੀਂ ਮਾਰਕੀਟ ਦਾ ਐਨਾਲਿਸਿਸ ਵੀ ਤੁਹਾਨੂੰ ਕਰਕੇ ਭੇਜਾਂਗੇ ਕਿ ਮਾਰਕੀਟ 'ਚ ਕਿੰਨੇ ਟਰੱਕ ਲੱਗੇ ਇਹਦੇ ਨਾਲ ਦੇ, ਸਾਡੇ ਟਰੱਕ 'ਚ ਕੀ ਬਿਹਤਰੀ ਆ ਐਸ ਕੰਪੇਅਰ ਟੂ ਅਦਰ ਟਰੱਕਾਂ ਦੇ, ਸਾਡੇ ਟਰੱਕ ਦੀ ਪ੍ਰਾਈਸਿੰਗ ਕਿੱਦਾਂ ਹੈਗੀ, ਕਿਉਂਕਿ ਜੇ ਸਾਡੀ ਪ੍ਰਾਈਸ ਨੰਬਰ ਇੱਕ ਆ ਤੇ ਉਹ ਤੋਂ ਅੱਗੇ ਚੱਲਾਂਗੇ ਨਾ ਆਪਾਂ।
ਠੀਕ।
ਜੇ ਸਾਡੀ ਪ੍ਰਾਈਸ ਹੀ ਜ਼ਿਆਦਾ, ਫਿਰ ਆਪਾਂ ਕਿੱਦਾਂ ਚੱਲ ਸਕਦੇ ਹਾਂ?
Punjabi Radio U S A ਦੇ ਨੈਸ਼ਨਲ ਨੈਟਵਰਕ, ਇੰਟਰਨੈਸ਼ਨਲ ਨੈਟਵਰਕ, ਸਾਡੇ ਡਿਜੀਟਲ ਪਲੇਟਫਾਰਮਸ ਤੋਂ ਸਭ ਦੇਖਣ ਵਾਲੇ, ਸਭ ਸੁਣਨ ਵਾਲਿਆਂ ਦੀ ਸੇਵਾ 'ਚ ਮੈਂ ਮਸੂਦ ਮੱਲੀ ਬੜਾ ਅਦਬ ਭਰਿਆ ਨਿੱਘਾ ਜਿਹਾ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਕਹਿਣਾ ਆ। ਇਹ ਖਾਸ ਮੁਲਾਕਾਤ ਜਿਹੜੀ ਹਰ ਹਫ਼ਤੇਵਾਰ ਅਸੀਂ ਤੁਹਾਡੇ ਨਾਲ ਕਰਨੇ ਆ, ਇਹਦੇ 'ਚ ਅਸੀਂ ਰੂਬਰੂ ਹੁੰਨੇ ਆ U S A truck sales ਤੋਂ ਲੈ ਕੇ ਸੈਯਦ ਸਾਹਿਬ ਨੂੰ। ਅੱਜ ਵੀ ਇਹ ਸਾਡੇ ਰੂਬਰੂ ਨੇ। ਸੈਯਦ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ, ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ ਔਰ ਸਵਾਗਤ ਹੈ ਆਪ ਜੀ ਦਾ।
ਸਭ ਨੂੰ ਅਸਲਾਮ ਅਲੈਕੁਮ ਜੀ, ਬਹੁਤ ਬਹੁਤ ਨਮਸਕਾਰ ਤੇ ਬਹੁਤ ਬਹੁਤ ਸਤਿ ਸ੍ਰੀ ਅਕਾਲ।
ਜੀ, ਜੀ ਆਇਆਂ ਨੂੰ। ਆ ਸਵਾਲ ਨੇ ਜਿਹੜੇ ਉਹ ਬਿਲਕੁਲ ਰੈਡੀ ਨੇ, ਸਿਰਫ ਤੁਹਾਡੀ ਇਜਾਜ਼ਤ ਚਾਹੀਦੀ ਹੈ, ਬਲਕਿ ਕਾਹਲੇ ਨੇ ਜਿਹੜੇ ਮੈਂ ਪੁੱਛਣਾ ਚਾਹੁੰਦਾ ਤੁਹਾਥੋਂ।
ਜੀ ਪਲੀਜ਼ ਪਲੀਜ਼।
ਅੱਛਾ, ਮੈਨੂੰ ਸੈਯਦ ਸਾਹਿਬ ਇਹ ਦੱਸੋ ਕਿ ਬਰੋਕਰ ਨੂੰ ਕੋਈ ਫੱਡਾ ਹੋਇਆ ਇਲਜ਼ਾਮ ਟਰੱਕਰ ਤੇ, ਕੋਈ ਫਰਾਡ ਹੋ ਗਿਆ, ਕਾਬੂ 'ਚ ਟਰੱਕਰ ਆਂਦਾ ਆ, ਬ੍ਰੇਕਡਾਊਨ ਹੋ ਗਿਆ ਆ, ਜ਼ਿੰਮੇਦਾਰ ਟਰੱਕਰ ਆ, ਲੋਡ ਇੰਸ਼ੋਰੈਂਸ ਦਾ ਕੋਈ ਪੰਗਾ ਪੈ ਗਿਆ, ਜ਼ਿੰਮੇਦਾਰ ਟਰੱਕਰ ਆ। ਇਹ ਜਿੰਨੇ ਮਸਲਿਆਂ ਦੇ ਵੱਲ ਮੈਂ ਇਸ਼ਾਰਾ ਕੀਤਾ ਆ, ਇਹਨਾਂ ਦੇ ਮ- ਕਹਿ ਲਵੋ ਕਿ ਇਸ਼ਾਰਿਆਂ ਤੋਂ ਲੱਗਦਾ ਹੈ ਕਿ ਟਰੱਕਰ ਕੋਈ ਨਾ ਬਹੁਤ ਕੀ ਗੁਨਾਹਗਾਰ ਆਦਮੀ ਹੈ। ਇਹ ਵਾਕਈ ਗੁਨਾਹਗਾਰ ਹੈ ਟਰੱਕਰ ਇੰਨਾ, ਜਾਂ ਪਾਣੀ ਨੀਵੇਂ ਥਾਂ ਜਾਣ ਡਿਆ ਕਿ ਉਸ ਤੋਂ ਅੱਡ ਚੜਾਈ ਲਈ ਕੋਈ ਬੰਦਾ ਲੱਭਣ ਨਹੀਂ ਡਿਆ? ਜ਼ਰਾ ਇਹਦੇ ਤੇ ਵਿਸਤਾਰ ਦੇ ਨਾਲ ਲੋ ਪਾਇਆ ਜੇ।
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਨਾ ਮੱਲੀ ਸਾਹਿਬ, ਇਹ ਬੇਸਿਕਲੀ ਤੁਸੀਂ ਕਹਿੰਦੇ ਨੇ ਕਿ ਉਹ ਨੇਲ ਦੇ ਉੱਤੇ ਨਾ ਰਾਈਟ ਹਿੱਟ ਕੀਤਾ। ਇਹ ਸੌ ਪਰਸੈਂਟ ਦਰੁਸਤ ਗੱਲ ਆ।
<laughs>
ਤੁਸੀਂ ਟਰੱਕਰ ਵੀ ਕਹਿ ਸਕਦੇ ਹੋ, ਤੁਸੀਂ ਕੈਰੀਅਰ ਵੀ ਕਹਿ ਸਕਦੇ ਹੋ, ਤੁਸੀਂ ਡਰਾਈਵਰ ਵੀ ਕਹਿ ਸਕਦੇ ਹੋ, ਤੁਸੀਂ ਓਨਰ ਆਪਰੇਟਰ ਵੀ ਕਹਿ ਸਕਦੇ ਹੋ।
ਹਾਂ ਹਾਂ
ਇਹ ਜਿਹੜੇ ਤਿੰਨ ਚਾਰ ਖਸੂਸੀਆਤ ਨੇ, ਇਹ ਬੇਸਿਕਲੀ ਇੰਡਸਟਰੀ ਦੇ ਫੌਜੀ ਨੇ।
ਅੱਛਾ ਜੀ।
ਇਹ ਜਿੰਨੇ ਵੀ ਜਿੰਨਾ ਵੀ ਇੰਡਸਟਰੀ ਚੱਲਦੀ ਆ, ਉਹ ਇਹਨਾਂ ਦੇ ਸ਼ੋਲਡਰ ਤੇ ਚੱਲਦੀ ਆ, ਇਹਨਾਂ ਦੇ ਮੋਢੇ ਤੇ ਚੱਲਦੀ ਆ।
ਠੀਕ ਹੈ।
ਹੁਣ ਇਹਦੇ 'ਚ ਦੇਖੋ, ਤੁਸੀਂ ਡਰਾਈਵਰ ਨੂੰ ਕੱਢ ਦਿਓ, ਤੁਸੀਂ ਸੇਫਟੀ ਨੂੰ ਰੱਖੋ, ਉਹ ਬੇਕਾਰ ਆ।
ਹੂੰ
ਤੁਸੀਂ ਡਰਾਈਵਰ ਨੂੰ ਕੱਢ ਦਿਓ, ਤੁਸੀਂ ਡਿਸਪੈਚਰ ਨੂੰ ਰੱਖੋ, ਉਹ ਬੇਕਾਰ ਆ। ਡਰਾਈਵਰ ਨੂੰ ਕੱਢ ਦਿਓ, ਤੁਸੀਂ ਰਿਪੇਅਰ ਵਾਲੇ ਨੂੰ ਰੱਖ ਦਿਓ, ਉਹ ਬੇਕਾਰ ਆ। ਈਵਨ ਤੁਸੀਂ ਡਰਾਈਵਰ ਨੂੰ ਕੱਢ ਦਿਓ, ਬ੍ਰੋਕਰ ਨੂੰ ਰੱਖੋ, ਬ੍ਰੋਕਰ ਵੀ ਯੂਜ਼ਲੈਸ ਹੈਗਾ। ਮਤਲਬ ਹਰ ਚੀਜ਼ ਜਿਹੜੀ ਆ ਉਹ ਡਰਾਈਵਰ ਨੇ ਹੀ ਕਰਨੀ।
ਠੀਕ ਹੈ।
ਪਰ ਅਨਫੋਰਚੂਨੇਟਲੀ ਇਹ ਜਿਹੜਾ ਬਲੇਮ ਗੇਮ ਹੈ ਨਾ, ਇਹ ਇੱਕ ਸਾਈਡ ਤੇ ਜਾਂਦੀ ਆ।
ਹੂੰ ਹੂੰ
ਮੈਂ ਥੋੜੀ ਜਿਹੀ ਹਿਸਟਰੀ ਦੱਸਦਾ। ਹਿਸਟਰੀ ਹਿਸਟੋਰੀਕਲ ਜਿਹੜੇ ਨਾ, ਪਹਿਲਾਂ ਅਮਰੀਕਾ 'ਚ ਰੂਟ ਤੇ ਪਰਮਿਟ ਲੱਗਦੇ ਸੀ।
ਜੀ।
ਤੁਹਾਨੂੰ ਯਾਦ ਹੋਣਾ, ਜਿਵੇਂ ਆਪਣੇ ਕੰਟਰੀਆਂ 'ਚ ਪਰਮਿਟ ਹੁੰਦੇ ਨੇ ਕਿ ਰੂਟ ਨਾਲ ਜਾਣਾ ਤੇ ਰੂਟ ਨਾਲ ਆਣਾ।
ਬਿਲਕੁਲ ਠੀਕ ਹੈ।
ਐਗਜ਼ਾਮਪਲ ਦੇ ਰਿਹਾ, ਜੇ ਹੁਣ ਆਪਾਂ ਇਧਰੋਂ ਸਮਾਨ ਜਿਹੜਾ ਹੈ ਭੇਜਣਾ ਹੋਏ ਫਰਿਜ਼ਨੋ।
ਪਰ ਕੰਪਨੀ ਦਾ ਰੂਟ ਹੈਗਾ ਕਿ ਉਹਨੇ ਸਮਾਨ ਚੱਕਣਾ ਹੈ, ਸਮਝੋ ਐਲ ਏ ਤੋਂ ਸੈਨ ਫਰਾਂਸਿਸਕੋ ਜਾਣਾ, ਸੈਨ ਫਰਾਂਸਿਸਕੋ ਤੋਂ ਉਹਨੇ ਵਾਪਸੀ ਤੇ ਜਿਹੜਾ ਫਰਿਜ਼ਨੋ ਛੱਡਣਾ।
ਠੀਕ ਹੈ। ਹੂੰ। ਅੱਛਾ ਜੀ।
ਪਹਿਲਾਂ ਏਦਾਂ ਰੂਟ ਲੱਗਦੇ ਸੀ, ਉਹ ਫਿਰ ਰੂਟ ਖਤਮ ਹੋ ਗਏ, ਠੀਕ ਹੈ ਜੀ।
ਠੀਕ ਹੈ। ਹੂੰ।
ਫਿਰ ਵੱਡੀ ਕੰਪਨੀਆਂ ਆ ਗਈਆਂ, ਵੱਡੀ ਕੰਪਨੀਆਂ ਨੇ ਜਿਹੜਾ ਉਹ ਬ੍ਰੋਕਰੇਜ ਦੇ ਨਾਲ ਜਿਹੜਾ ਉਹ ਉਹਨਾਂ ਦਾ ਬੈਲੈਂਸ ਹੁੰਦਾ ਸੀ।
ਹੂੰ ਹੂੰ।
ਹੁਣ ਜਦੋਂ ਛੋਟੀ ਕੰਪਨੀਆਂ ਆਈਆਂ, ਜਦੋਂ ਓਨਰ ਆਪਰੇਟਰ ਆਇਆ ਤੇ ਉਹ ਬੈਲੈਂਸ ਜਿਹੜਾ ਉਹ ਖਤਮ ਹੋ ਗਿਆ। ਹੁਣ ਇੱਕ ਸਾਈਡ ਦੀ ਸਟੋਰੀ ਤੇ ਸਭ ਨੂੰ ਪਤਾ ਜਿਹੜੀ ਬ੍ਰੋਕਰ ਦੀ ਸਟੋਰੀ ਆ, ਪਰ ਜਿਹੜੀ ਟਰੱਕਰ ਦੀ ਸਟੋਰੀ ਆ ਜਾਂ ਕੈਰੀਅਰ ਦੀ ਸਟੋਰੀ ਆ, ਉਹਦਾ ਕੋਈ ਸੁਣਾ ਸੁਣਗਣ ਨਹੀਂ ਹੈਗੀ, ਉਹਨੂੰ ਕੋਈ ਸੁਣਾਈ ਨਹੀਂ ਹੈਗੀ ਉਹਦੀ।
ਹੂੰ ਹੂੰ ਸੁਣਵਾਈ ਕੋਈ ਨਹੀਂ।
ਜੀ ਬਿਲਕੁਲ, ਉਹਦੀ ਬਿਲਕੁਲ ਸੁਣਵਾਈ ਨਹੀਂ ਹੈਗੀ। ਹੁਣ ਉਹਨੂੰ ਦੇਖ ਕੇ ਤੇ ਇਦਾਂ ਲੱਗਦਾ ਜਿਹੜਾ ਟਰੱਕਰ ਆ ਉਹੀ ਸਾਰੀ ਹੀਟ ਲੈਂਦਾ, ਸਾਰਾ ਪ੍ਰੋਬਲਮ ਉਹਦੇ ਤੇ ਹੀ ਸ਼ੋਲਡਰ ਤੇ ਆਂਦਾ ਹੈ। ਇਹ ਗੱਲ ਵੀ ਠੀਕ ਆ। ਦੇਖੋ, ਲੋਡ ਖਰਾਬ ਹੋ ਗਿਆ, ਟਰੱਕਰ ਦੀ ਜ਼ਿੰਮੇਵਾਰੀ, ਰਸਤੇ 'ਚ ਟ੍ਰੈਫਿਕ ਲੱਗਿਆ, ਰਸਤੇ 'ਚ ਵੈਦਰ ਖਰਾਬ ਆ, ਰਸਤੇ 'ਚ ਰਿਪੇਅਰ ਪੈ ਗਈ, ਟਾਇਰ ਫਲੈਟ ਹੋ ਗਿਆ, ਇੰਜਨ ਖਰਾਬ ਹੋ ਗਿਆ, ਜਾਂ ਈਵਨ ਬਾਅਦ 'ਚ ਪਤਾ ਲੱਗਿਆ ਡਬਲ ਬ੍ਰੋਕਰੇਜ ਸੀਗੀ ਤੇ ਉਹ ਜਿਹੜਾ ਹੈਗਾ ਇੱਕ ਫਰਾਡ ਦਾ ਮਾਮਲਾ ਸੀਗਾ, ਉਹ ਵੀ ਡਰਾਈਵਰ ਦੇ ਉੱਤੇ ਆ ਜਾਂਦਾ,
ਹੂੰ ਹੂੰ ਹੂੰ।
ਜਾਂ ਤੁਸੀਂ ਕੈਰੀਅਰ ਕਹਿ ਸਕਦੇ ਹੋ, ਉਹਦੇ ਆ ਜਾਂਦਾ। ਹੁਣ ਉਹਨੂੰ ਸੁਣਵਾਈ ਵਾਸਤੇ ਜਿਹੜਾ ਇਹ ਟਰੰਪ ਜੀ ਟਰੰਪ ਜੀ ਨੇ ਜਿਹੜਾ ਹੁਣ ਪੈਕੇਜ ਦਿੱਤਾ ਹੈ, ਜਿਹੜਾ ਸ਼ਾਨ ਡਫੀ ਨੇ ਐਕਸਪਲੇਨ ਕੀਤਾ ਸੀ, ਉਹਦੇ ਚ ਤਿੰਨ ਚਾਰ ਚੀਜ਼ਾਂ ਜਿਹੜੀਆਂ ਉਹ ਸਭ ਨੂੰ ਪਤਾ ਨੇ।
ਜੀ।
ਫੋਰ ਐਗਜ਼ਾਮਪਲ, ਜਿਹੜਾ English learning perfect excuse me English learning proficiency ਦੀ ਗੱਲ ਹੋ ਰਹੀ ਆ।
ਜੀ।
ਦੂਸਰੀ ਜਿਹੜੀ ਆ ਉਹ ਗੱਲ ਹੋ ਰਹੀ ਆ ਆਪਣਾ ਡੋਮਿਸਾਈਲ ਵਰਕਰ ਦੀ ਗੱਲ ਹੋ ਰਹੀ ਆ। ਤੀਸਰੀ ਜਿਹੜੀ ਹੈ ਜਿਹੜੇ ਟਰੱਕ ਸਟਾਪ ਨੂੰ ਬਿਹਤਰ ਬਣਾਉਣ ਦੀ ਤੇ ਟਰੱਕ ਟਰੱਕ ਸਟਾਪ ਨੂੰ ਇਨਕਰੀਜ਼ ਕਰਨ ਦੀ, ਸੇਫ ਟਰੱਕ ਸਟਾਪ ਦੀ, ਉਹਦੀ ਗੱਲ ਹੋ ਰਹੀ ਆ।
ਹੂੰ।
ਜਿਹੜੀ ਇੱਕ ਗੱਲ ਜਿਹੜੀ ਉਹਦੇ ਚ ਹੋਰ ਹੈਗੀ, ਉਹ ਹੈਗੀ ਡਬਲ ਬਰੋਕਰਿੰਗ ਨੂੰ ਜਿਹੜਾ ਨਾ ਉਹ ਉਹਨੂੰ ਹੰਟ ਡਾਊਨ ਕੀਤਾ ਜਾਏ ਤੇ ਉਹਨੂੰ ਠੀਕ ਕੀਤਾ ਜਾਏ।
ਠੀਕ ਹੈ। ਓਕੇ।
ਜੀ, ਉਹਦੇ ਵਾਸਤੇ ਜਿਹੜਾ ਇੱਕ ਫਰੇਟ ਫਰਾਡ ਆ ਨਾ, ਉਹ ਬਹੁਤ ਵੱਡਾ ਐਲੀਗੇਸ਼ਨ ਲੱਗਦਾ ਹੈ। ਤੇ ਦੋ ਲਾਇਰ ਨੇ, ਉਹਨਾਂ ਨੇ ਜਿਹੜੀ ਆ ਅਟਾਰਨੀ ਨੇ, ਉਹਨਾਂ ਨੇ ਜਿਹੜੀ ਗੱਲ ਕੀਤੀ, ਉਹਨਾਂ ਦਾ ਨਾਮ ਹੈਗਾ ਹੈਨਰੀ ਸੈਟਨ ਐਂਡ ਮਾਰਕ ਐਂਡਰਿਊਜ਼। ਉਹਨਾਂ ਨੇ ਆਰਗੂਮੈਂਟ ਦਿੱਤਾ ਹੈ ਜੀ, ਬ੍ਰੋਕਰ ਟਰਾਂਸਪੇਰੈਂਸੀ ਨੂੰ ਤੁਸੀਂ ਫਾਈਟ ਕਰ ਸਕਦੇ ਹੋ ਬਾਈ ਬ੍ਰੋਕਰ ਟ੍ਰਾਂਸਫਰ ਟਰਾਂਸਪੇਰੈਂਸੀ ਦੇ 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 ਨਾਲ ਮਿਲ ਕੇ ਤੁਸੀਂ ਫਰੇਟ ਫਰਾਡ ਨੂੰ ਫਾਈਟ ਕਰ ਸਕਦੇ ਹੋ।
ਠੀਕ ਹੈ।
ਉਹਦਾ ਮਕਸਦ ਇਹ ਆ ਕਿ ਤੁਹਾਨੂੰ ਜੇ ਪਤਾ ਹੋਏ ਕਿ ਬ੍ਰੋਕਰ ਨੇ ਕਿੰਨੇ ਦਾ ਲੋਡ ਚੱਕਿਆ, ਬ੍ਰੋਕਰ ਦਾ ਪ੍ਰੋਫਿਟ ਕੀ ਹੈਗਾ, ਬ੍ਰੋਕਰ ਦਾ ਰਿਲੇਸ਼ਨਸ਼ਿਪ ਕੀ ਹੈਗਾ, ਬ੍ਰੋਕਰ ਦੇ ਆਪਣੇ ਜਿਹੜੇ ਨੇ ਉਹ ਰਿਵਿਊਜ਼ ਕਿੱਦਾਂ ਨੇ, ਉਹ ਕਿੱਦਾਂ ਡੀਲ ਕਰਦਾ, ਜੇ ਉਹ ਸਾਰਾ ਟਰਾਂਸਪੇਰੈਂਸੀ ਹੋ ਜਾਏ ਤੇ ਫਿਰ ਬੇਸਿਕਲੀ ਇਹ ਬੈਲੈਂਸ ਹੋ ਜਾਣਾ ਮਾਮਲਾ, ਜਿਹੜਾ ਟਰੱਕਰ ਜਾਂ ਤੁਸੀਂ ਕੈਰੀਅਰ ਕਹਿ ਸਕਦੇ ਹੋ ਤੇ ਬ੍ਰੋਕਰ, ਉਹਦੇ ਦਰਮਿਆਨ ਬੈਲੈਂਸ ਹੋ ਜਾਣਾ, ਤੇ ਉਹਦੀ ਬੈਲੈਂਸ ਦੀ ਵਜ੍ਹਾ ਤੋਂ ਜਿੰਨਾ ਵੀ ਫਰੇਟ ਫਰਾਡ ਆ ਉਹਨੂੰ ਫਾਈਟ ਕੀਤੀ ਜਾ ਸਕਦੀ ਹੈ।
ਹੂੰ ਹੂੰ। ਬਿਲਕੁਲ ਠੀਕ।
For example, ਮੈਂ ਤੁਹਾਨੂੰ ਐਗਜ਼ਾਮਪਲ ਦੇ ਰਿਹਾ, ਜੇ ਡਿਸਪਿਊਟ ਹੁੰਦਾ ਹੈ, ਡਿਸਪਿਊਟ ਤੁਸੀਂ ਉਸ ਵੇਲੇ ਈਜ਼ੀਲੀ ਕਲੀਅਰ ਕਰ ਸਕਦੇ ਜਦੋਂ ਤੁਹਾਡੇ ਕੋਲ ਬ੍ਰੋਕਰ ਟਰਾਂਸਪੇਰੈਂਸੀ ਹੋਏ।
ਜੀ। ਹੂੰ। ਠੀਕ ਹੈ।
ਜੇ ਕੋਈ ਪੇਮੈਂਟ ਤੇ ਪ੍ਰੋਬਲਮ ਆ ਰਹੀ ਹੈ, ਉਹ ਵੀ ਤੁਸੀਂ ਬਹੁਤ ਈਜ਼ੀ ਨਾਲ ਰਿਜ਼ੋਲਵ ਕਰ ਸਕਦੇ ਹੋ ਜੇ ਤੁਹਾਡੇ ਕੋਲ ਬ੍ਰੋਕਰ ਟਰਾਂਸਪੇਰੈਂਸੀ ਹੋਏ।
ਠੀਕ ਹੈ।
ਜੇ ਤੁਹਾਡੇ ਕੋਲ ਬ੍ਰੋਕਰ ਟਰਾਂਸਪੇਰੈਂਸੀ ਹੋਗੀ, ਤੁਸੀਂ ਫਰੇਟ ਰੇਟ ਵੀ ਬੈਸਟ ਰੇਟ ਕਰ ਸਕਦੇ ਹੋ। ਤੁਹਾਨੂੰ ਇੰਨਾ ਭੱਜਣ ਦੌੜਨ ਦੀ ਲੋੜ ਨਹੀਂ। ਤੁਸੀਂ ਕਹੋਗੇ ਯਾਰ ਤੁਸੀਂ ਚਾਰ ਡਾਲਰ ਦਾ ਬੁੱਕ ਕੀਤਾ, ਅਸੀਂ ਪੰਜ ਡਾਲਰ ਦਾ ਕਰ ਰਹੇ ਹਾਂ, ਚਲੋ ਜੀ, ਸੌਰੀ, ਤੁਸੀਂ ਚਾਰ ਡਾਲਰ ਦਾ ਬੁੱਕ ਕੀਤਾ, ਤੁਸੀਂ ਸਾਨੂੰ ਤਿੰਨ ਡਾਲਰ ਦਾ ਦਿਆ, ਤੁਹਾਡੇ ਕੋਲ ਇੰਨੇ ਖਰਚੇ ਨੇ, ਚਲੋ ਮੇਕ ਸੈਂਸ ਆ, ਤੁਸੀਂ ਇੰਸ਼ੋਰੈਂਸ ਲਈ ਤੁਸੀਂ ਇਹ ਕੀਤਾ, ਉਹ ਕੀਤਾ ਤੇ ਗੱਲਬਾਤ ਹੋ ਗਈ। ਹੁਣ ਤੇ ਇਹੀ ਪਤਾ ਨਹੀਂ ਲੱਗਦਾ ਕਿ ਤੁਸੀਂ ਕਿਸ ਕਿਸ ਪ੍ਰਾਈਸ ਤੇ ਤੁਸੀਂ ਬਿਡ ਕਰਨੀ ਤੇ ਕਿਸ ਪ੍ਰਾਈਸ ਤੇ ਤੁਸੀਂ ਲੋਡ ਚੱਕਣਾ।
ਠੀਕ ਹੈ।
ਇਹ ਵੀ ਬਹੁਤ ਸਾਰੀ ਪ੍ਰੋਬਲਮ ਆ ਰਹੀਆਂ ਨੇ।
ਹੂੰ, ਹੂੰ, ਹੂੰ।
ਤੇ ਡੈਫੀਨਿਟਲੀ ਗੱਲ ਬਿਲਕੁਲ ਤੁਹਾਡੀ ਠੀਕ ਆ, ਤੁਸੀਂ ਜਿਹੜੀ ਗੱਲ ਕੀਤੀ ਉਹ ਇੱਕ ਸੌ ਦਸ ਪਰਸੈਂਟ ਦਰੁਸਤ ਆ। ਐਟ this moment ਇਹ ਇੱਕ ਸਾਈਡ ਦੀ ਗੇਮ ਆ, ਇਹਨੂੰ ਦੋ ਸਾਈਡ ਦੀ ਹੋਣੀ ਚਾਹੀਦੀ ਆ। ਉਹ ਦੋ ਸਾਈਡ ਦੀ ਹੋਣ ਵਾਸਤੇ ਬ੍ਰੋਕਰ ਟ੍ਰਾਂਸਪੇਰੈਂਸੀ ਸਾਨੂੰ ਚਾਹੀਦੀ ਚਾਹੀਦੀ ਹੈ ਤਾਂ ਕਿ ਆਪਾਂ ਡਬਲ ਬ੍ਰੋਕਰੇਜ ਨੂੰ ਫਾਈਟ ਕਰ ਸਕੀਏ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਰੇਟਾਂ ਦੇ ਮਾਮਲੇ 'ਚ ਕਦੀ ਤਾਂਹ ਚਲੇ ਜਾਂਦੇ ਨੇ, ਕਦੀ ਠਾਂਹ ਆ ਜਾਂਦੇ ਨੇ, ਤਾਂਹ ਜਾਂਦੇ ਨੇ ਤਾਂ ਤਰਾਹ ਨਿਕਲਦਾ ਹੈ, ਠਾਂਹ ਆਉਂਦੇ ਨੇ ਤਾਂ ਤਰਾਹ ਨਿਕਲਦਾ ਹੈ। ਤਾਂਹ ਠਾਂਹ ਵਾਲਾ ਕੰਮ ਹੈ ਜਿਹੜਾ, ਜਾਂ ਸਾਦਾ ਲਫ਼ਜ਼ਾਂ 'ਚ ਇਹ ਕਹਿ ਲਓ ਸੈਯਦ ਸਾਹਿਬ, ਇਹ ਤਰਾਹ ਕਦੋਂ ਤੱਕ ਨਿਕਲਣਾ ਆ ਤੇ ਇਹਦੀ ਅੰਤ ਅਖੀਰ ਕੀ ਹੈ?
ਇਹ ਬਿਲਕੁਲ ਤੁਸੀਂ ਗੱਲ ਠੀਕ ਕੀਤੀ ਹੈ, ਇੱਕ ਸੌ ਦਸ ਪਰਸੈਂਟ ਠੀਕ ਕੀਤੀ ਹੈ। ਜਿਹੜੀ ਇਹ ਚੀਜ਼ ਆ, ਇਹ ਵਿਕਟਮ ਵੀ ਬਣਾ ਦਿੰਦੀ ਆ ਤੇ ਵਿਨਰ ਵੀ ਬਣਾ ਦਿੰਦੀ ਆ।
ਹੂੰ ਹੂੰ।
ਮਕਸਦ ਇਹ ਹੈ ਕਿ ਜੇ ਤੁਸੀਂ ਕਹੋ ਕਿ ਯਾਰ ਇਸ ਮਾਰਕੀਟ 'ਚ ਅਸੀਂ ਆਪਣੀ ਰੋਟੀ ਨਹੀਂ ਬਣਾ ਸਕਦੇ, ਉਹ ਵੀ ਠੀਕ ਆ। ਤੇ ਤੁਸੀਂ ਇਹ ਕਹੋ ਜੇ ਇਸ ਮਾਰਕੀਟ 'ਚ ਅਸੀਂ ਆਪਣਾ ਬਿਜ਼ਨਸ ਚਲਾ ਰਹੇ ਹਾਂ, ਉਹ ਵੀ ਠੀਕ ਆ।
ਠੀਕ ਹੈ। ਹੂੰ।
ਕਿਉਂਕਿ ਇਹ ਇੱਕ ਇੱਕ ਜਿਹੜਾ ਪਾਣੀ ਦਾ ਗਲਾਸ ਹੈ ਨਾ, ਉਹ ਕਿਸੇ ਨੇ ਕਹਿਣਾ ਅੱਧਾ ਭਰਿਆ ਤੇ ਇੱਕ ਨੇ ਕਹਿਣਾ ਅੱਧਾ ਖਾਲੀ ਆ।
ਠੀਕ ਹੈ।
ਜੇ ਤੁਸੀਂ ਪਿਛਲੇ ਚਾਰ ਪੰਜ ਮਹੀਨੇ ਦੇਖੋ ਤੇ ਹੁਣ ਬਹੁਤ ਵਧੀਆ ਹੋ ਗਿਆ, ਸਾਡੇ ਰੇਟ ਐਟਲੀਸਟ ਸੱਤ, ਅੱਠ, ਨੌਂ, ਦਸ ਸੈਂਟ ਉੱਤੇ ਹੋ ਗਏ।
ਹੂੰ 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 ਹੂੰ।
ਚਲੋ ਵਧੀਆ ਹੋ ਗਿਆ, ਸਾਡਾ ਕੰਮ ਥੋੜਾ ਬਿਹਤਰ ਹੋ ਗਿਆ, ਪਰ ਐਂਡ ਆਫ ਦਾ ਡੇ ਉਹ ਫਿਰ ਵੀ ਇੰਨੇ ਜ਼ਿਆਦਾ ਨਹੀਂ ਹੈਗੇ ਜਿਹਦੇ ਨਾਲ ਤੁਸੀਂ ਇੱਕ ਮਤਲਬ ਰਿਲੈਕਸ ਹੋ ਕੇ ਤੁਸੀਂ ਬਿਜ਼ਨਸ ਕਰ ਸਕੋ।
ਠੀਕ ਹੈ।
ਉਹ ਤੇ ਤੁਹਾਨੂੰ ਪਤਾ ਲਾਸਟ ਟਾਈਮ ਆਪਾਂ ਡਿਸਕਸ ਵੀ ਕੀਤਾ ਸੀ, ਜਿਹੜਾ ਬ੍ਰੇਕ ਈਵਨ ਆ ਉਹ ਦੋ ਡਾਲਰ ਵੀਹ ਸੈਂਟ ਬਣਦਾ ਕੰਪਨੀਆਂ ਦਾ, ਤੇ ਜਿਹੜਾ ਮਾਰਕੀਟ 'ਚ ਰੇਟ ਚੱਲਦਾ ਉਹ ਆਲਮੋਸਟ ਦੋ ਡਾਲਰ ਸੱਤ ਚੱਲਦਾ, ਦੋ ਡਾਲਰ ਛੇ ਚੱਲਦਾ।
ਮੇਰਾ ਤਰਾਹ ਫਿਰ ਝੂਠਾ ਤਾਂ ਨਹੀਂ, ਤਰਾਹ ਠੀਕ ਹੀ ਨਿਕਲ ਰਿਹਾ ਜੀ।
ਜੀ ਬਿਲਕੁਲ ਤੁਸੀਂ ਸਹੀ ਕਰ ਰਹੇ ਹੋ, ਬਿਲਕੁਲ ਸੌ ਪਰਸੈਂਟ ਠੀਕ ਕਰ ਰਹੇ ਹੋ, ਪਰ ਉਹਦੇ 'ਚ ਜਿਹੜੀ ਜ਼ਰੂਰਤ ਆ ਉਹ ਹੈਗੀ ਆਪਟੀਮਾਈਜ਼ੇਸ਼ਨ ਦੀ। ਹੁਣ ਜਿਹੜੀ ਆਪਟੀਮਾਈਜ਼ੇਸ਼ਨ 'ਚ ਤੁਸੀਂ ਜੇ ਸਾਡੀ ਵੈਬਸਾਈਟ ਤੇ ਜਾਓ, ਉਹਦੇ 'ਚ ਪ੍ਰੋਫਿਟ ਕੈਲਕੂਲੇਟਰ ਲੱਗਾ, ਤੁਸੀਂ ਜਾ ਕੇ ਇੱਕ ਇੱਕ ਚੀਜ਼ ਆਪਣੀ ਚੈੱਕ ਕਰ ਸਕਦੇ ਹੋ ਕਿ ਯਾਰ ਮੇਰੀ ਕਿੰਨੀ ਪੇਮੈਂਟ ਹੋਣੀ ਚਾਹੀਦੀ ਆ, ਮੇਰੀ ਡੀਜ਼ਲ ਕੰਜ਼ੰਪਸ਼ਨ ਕਿੰਨੀ ਹੋਣੀ ਚਾਹੀਦੀ ਆ, ਮੇਰਾ ਟ੍ਰੇਲਰ ਦੀ ਪੇਮੈਂਟ ਕਿੰਨੀ ਹੋਣੀ ਚਾਹੀਦੀ ਆ, ਮੇਰੇ ਡਰਾਈਵਰ ਨੂੰ ਜਾਂ ਆਪਣੇ ਆਪ ਨੂੰ ਜਿੰਨਾ ਪੇ ਕਰਨਾ ਉਹ ਕਿੰਨਾ ਕਰੋਗੇ, ਟੋਲ ਦੇ ਤੁਸੀਂ ਖਰਚੇ ਕਿੰਨੇ ਕਰੋਗੇ।
ਹੂੰ ਹੂੰ। ਠੀਕ।
ਉਹ ਤੁਸੀਂ ਪੂਰੀ ਜਦੋਂ ਪੂਰਾ ਸਿਸਟਮ ਪਾਓਗੇ ਤੁਹਾਨੂੰ ਪਤਾ ਲੱਗ ਜਾਣਾ ਮੇਰਾ ਪਰ ਮਾਈਲ ਕਿੰਨਾ ਐਕਸਪੈਂਸ ਹੈਗਾ ਤੇ ਕਿੰਨੇ ਦਾ ਮੈਂ ਲੋਡ ਬੁੱਕ ਕਰਨਾ।
ਠੀਕ ਹੈ।
ਜੇ ਮੈਂ ਇੱਕ ਸਾਈਡ ਦਾ ਲੋਡ ਜਿਹੜਾ ਸਸਤਾ ਬੁੱਕ ਕਰ ਲਾਂਗਾ, ਜੇ ਮੈਂ ਵਾਪਸੀ ਆਪਣੀ ਬਿਹਤਰ ਬੁੱਕ ਕਰ ਲਾਂ, ਮੇਰੀ ਐਵਰੇਜ ਠੀਕ ਆ ਜਾਣੀ ਹੈ। ਜੇ ਇਦਾਂ ਕਰਕੇ ਚੱਲੋਗੇ ਤਾਂ ਡੈਫੀਨਿਟਲੀ ਤੁਸੀਂ end of the day business ਨੂੰ ਟੌਪ ਤਰੀਕੇ ਨਾਲ ਮੈਨੇਜ ਕਰ ਸਕਦੇ ਹੋ।
ਠੀਕ ਹੈ, ਠੀਕ।
ਜੇ ਤੁਸੀਂ ਦੂਜੇ ਤਰੀਕੇ ਨਾਲ ਕਰੋ, ਤੁਹਾਡੇ ਕੋਲ ਕੋਈ ਕੈਲਕੂਲੇਸ਼ਨ ਨਹੀਂ ਹੈਗੀ, ਜਿਵੇਂ ਕਹਿੰਦੇ ਨਾ ਆਪਣੇ ਲੈਂਗੁਏਜ ਅੰਨ੍ਹੇਵਾਹ ਤੇ ਬੇਪਰਵਾਹ, ਉਹ ਟਾਈਮ ਹੁਣ ਨਿਕਲ ਗਏ, ਹੁਣ ਉਹ ਤੁਸੀਂ ਕੰਮ ਨਹੀਂ ਕਰ ਸਕਦੇ।
ਜੀ। ਹੂੰ, ਹੂੰ।
ਹੁਣ ਤੁਸੀਂ ਹਰ ਚੀਜ਼ ਕੈਲਕੂਲੇਸ਼ਨ ਨਾਲ ਚੱਲਦੀ ਆ। ਜੇ ਤੁਸੀਂ ਕੈਲਕੂਲੇਟ ਕਰਕੇ ਆਪਣੇ ਆਪ ਨੂੰ ਚਲਾ ਸਕਦੇ ਹੋ ਤੇ ਹੁਣ ਵੀ, ਪਿੱਛੇ ਵੀ ਤੇ ਅੱਗੇ ਵੀ ਉਹ ਤੇ ਬਿਹਤਰੀ ਬਿਹਤਰੀ ਆ। ਜੇ ਤੁਸੀਂ ਸਮਝੋਗੇ ਕਿ ਮਹਿੰਗਾ ਟਰੱਕ ਲੈ ਲਈਏ ਜਾਂ ਆਕਸ਼ਨ ਦਾ ਟਰੱਕ ਲੈ ਲਈਏ ਜਾਂ ਰੈਂਟਲ ਦਾ ਟਰੱਕ ਲੈ ਲਈਏ ਤੇ ਬ੍ਰੇਕਡਾਊਨ ਨਾ ਆਏ, ਉਹ ਚਾਂਸਸ ਬਹੁਤ ਘੱਟ ਨੇ।
ਠੀਕ ਹੈ।
ਤੇ ਜਦੋਂ ਇਦਾਂ ਦੀ ਪੇਮੈਂਟ ਜ਼ਿਆਦਾ ਹੋਏਗੀ, ਤੁਹਾਡੇ ਖਰਚੇ ਜ਼ਿਆਦਾ ਹੋਣਗੇ, ਤੇ ਡੈਫੀਨਿਟਲੀ ਫਿਰ ਜਿਹੜਾ ਅੱਜ ਦੀ ਮਾਰਕੀਟ 'ਚ ਕੰਮ ਕਰਨਾ ਬਹੁਤ ਮੁਸ਼ਕਿਲ ਤੇ ਬਹੁਤ, ਕੀ ਕਹਾਂਗਾ, ਚੈਲੰਜ ਹੋ ਜਾਣਾ, ਬਹੁਤ ਜ਼ਿਆਦਾ ਚੈਲੰਜ ਹੋ ਜਾਣਾ ਜੀ।
ਠੀਕ। ਬਿਲਕੁਲ ਠੀਕ ਹੈ। ਅੱਛਾ, ਟਰੱਕਾਂ ਦੀ ਸੇਲਜ਼ ਦੀ ਕੀ ਅਪਡੇਟ ਹੈ, ਕਿੱਦਾਂ ਚੱਲ ਰਹੀ ਹੈ, ਕੋਈ ਇਸ ਬਾਰੇ ਤੇ ਅਪਡੇਟ ਕਰੋ ਸਾਨੂੰ।
ਟਰੱਕਾਂ ਦੀ ਸੇਲ ਜੀ ਚੱਲ ਰਹੀ ਹੈ, ਬਿਲਕੁਲ ਚੱਲ ਰਹੀ ਹੈ, ਕਿਉਂਕਿ ਜਿਹੜੀ ਟਰੱਕਿੰਗ ਆ ਉਹਦੇ 'ਚ ਟਰੱਕ ਪੁਰਾਣੇ ਵੀ ਹੋ ਰਹੇ ਨੇ, ਉਹਦੇ 'ਚ ਜਿਹੜੇ ਨਵੇਂ ਲੋਕ ਵੀ ਆ ਰਹੇ ਨੇ। ਉਹਦੇ 'ਚ ਜਿਹੜਾ ਹੁਣ ਆਪਾਂ California ਦੀ ਗੱਲ ਕਰੀਏ ਤੇ ਜਿਹੜਾ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਉਹ ਪੇਰੋਲ ਤੇ ਨਾ ਜਾਣ, ਕਿਉਂਕਿ ਜਿਹੜਾ ਨਵਾਂ ਈ ਬੀ ਫਾਈਵ ਦਾ ਲਾਅ ਹੈਗਾ, ਉਹ ਬੇਸਿਕਲੀ ਓਨਰ ਆਪਰੇਟਰ ਬਣ ਰਹੇ ਨੇ।
ਹੂੰ, ਹੂੰ। ਜੀ।
ਓਨਰ ਆਪਰੇਟਰ ਬਣ ਕੇ ਉਹਨਾਂ ਦੇ ਬੈਟਰ ਹੋ ਰਹੀ ਹੈ, ਆਪਣਾ ਇਨਕਮ ਜਿਹੜੀ ਉਹ ਬੈਟਰ ਹੋ ਰਹੀ ਆ। ਉਹਦੇ ਬਾਅਦ ਜੇ ਤੁਸੀਂ ਇਸ ਤਰ੍ਹਾਂ ਦੇਖੋ ਕਿ ਜਿਹੜੇ ਕੁਆਲੀਫਾਈਡ ਟਰੱਕ ਨੇ, ਜਿਹੜੇ ਬੇਸਿਕਲੀ ਕੁਆਲੀਫਾਈਡ ਟਰੱਕ ਨੇ, ਯਾਨੀ ਇੱਕ ਪੂਰੇ ਫਲੀਟ ਦੇ ਚੱਲੇ, ਜਿਨ੍ਹਾਂ ਦੀ ਮੇਨਟੇਨੈਂਸ ਵਧੀਆ ਹੋਈ ਆ, ਜਿਨ੍ਹਾਂ ਦਾ ਪਿੱਛੇ ਮਤਲਬ ਹਿਸਟਰੀ ਹੈਗੀ ਕੰਮ ਦੀ, ਤੇ ਉਹਨਾਂ ਦੀ ਪ੍ਰਾਈਸ ਜਿਹੜੀ ਆ ਉਹ ਇਸ ਵੇਲੇ ਹੁਣ ਵੀ ਠੀਕ ਆ। ਪਰ ਜਿਹੜੇ ਉਹ ਟਰੱਕ ਨੇ ਜਿਹੜੇ ਆਕਸ਼ਨ 'ਚ ਨੇ, ਜਿਹੜੇ ਬੇਸਿਕਲੀ ਬੈਂਕ ਦੇ ਚੱਕੇ ਟਰੱਕ ਨੇ ਜਾਂ ਰੈਂਟਲ ਕੰਪਨੀਆਂ ਦੇ ਟਰੱਕ ਨੇ, ਉਹਨਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ।
ਠੀਕ ਹੈ।
ਉਹਨਾਂ ਦੀ ਪ੍ਰਾਈਸ ਵੀ ਘੱਟ ਹੈਗੀ, ਪਰ ਗੱਲ ਇਹੀ ਹੈ ਜਦੋਂ ਪ੍ਰਾਈਸ ਘੱਟ ਹੈ ਤੇ ਉਹਦੀ ਰੀਜ਼ਨ ਹੈ ਕਿ ਉਹਨਾਂ ਦੀ ਜਿਹੜੀ ਆ ਮਕੈਨੀਕਲ ਜਿਹੜਾ ਮੇਨਟੇਨੈਂਸ ਆ ਉਹ ਨਹੀਂ ਹੋਈ ਸਹੀ ਤਰੀਕੇ ਨਾਲ, ਉਹ ਚੈਲੰਜ।
ਹੂੰ, ਹੂੰ, ਹੂੰ।
ਦੇਖੋ, ਜਿਹਨੇ ਟਰੱਕ ਚੁਕਾਉਣਾ ਹੁੰਦਾ ਉਹ ਮੇਨਟੇਨੈਂਸ ਵੀ ਨਹੀਂ ਕਰਾਂਦਾ, ਤੇ ਜਿਹਨੇ ਜੀ ਉਹਦੇ ਰਿਪੇਅਰ ਤੇ ਵੀ ਖਰਚਾ ਨਹੀਂ ਕਰਨਾ, ਤੇ ਜਿਹੜੀ ਮਸ਼ੀਨਰੀ ਆ ਜੇ ਉਹਦਾ ਇੱਕ ਟਾਈਮ ਤੇ ਆਇਲ ਚੇਂਜ ਤੁਸੀਂ ਡਿਲੇ ਕਰ ਦਿੱਤਾ, ਉਹਦੀ ਪਰਫਾਰਮੈਂਸ ਹੀ ਖਤਮ ਨਹੀਂ ਹੁੰਦੀ, ਉਹ ਤਾਂ ਬੇਸਿਕਲੀ ਇੰਜਨ ਹੀ ਖਤਮ ਹੋ ਜਾਂਦਾ।
ਜ਼ਾਹਿਰ ਹੈ। ਬਿਲਕੁਲ ਏਦਾਂ, ਬਿਲਕੁਲ ਏਦਾਂ, ਬਿਲਕੁਲ ਏਦਾਂ ਜੀ।
ਬਿਲਕੁਲ। ਹੁਣ ਆਪਾਂ ਆਪਣੇ ਕੋਲ ਇੱਕ ਟਰੱਕ ਦੀ ਗੱਲ ਕਰਦੇ ਹਾਂ। ਇੱਕ ਟਰੱਕ ਸੀਗਾ ਆਇਆ, ਉਹਦਾ ਜਦੋਂ ਟਰਾਂਸਮਿਸ਼ਨ ਚੈੱਕ ਕੀਤਾ ਤੇ ਉਹਦੇ ਟਰਾਂਸਮਿਸ਼ਨ ਦੇ ਅੰਦਰ ਜਿਵੇਂ ਕਿੱਚੜ ਨਹੀਂ ਹੁੰਦਾ, ਇਦਾਂ ਆਇਲ ਸੀਗਾ।
ਓ ਮਾਈ ਗੌਡ।
ਤੇ ਉਹ ਅਸੀਂ ਨਹੀਂ ਵੇਚਿਆ, ਉਹ ਡੈਫੀਨਿਟਲੀ ਅਸੀਂ ਉਹਨੂੰ ਸਕਿਪ ਕਰ ਦਿੱਤਾ। ਬਟ ਜੇ ਆਪਾਂ ਉਹਨੂੰ ਵੇਚਦੇ, ਬਾਅਦ ਚ ਅਸੀਂ ਵਾਰੰਟੀ ਪਾਣੀ ਸੀ ਤੇ ਉਹਦਾ ਕਲੇਮ ਵੀ ਜਿਹੜਾ ਮੋਸਟ ਪ੍ਰੋਬਬਲੀ ਡਿਨਾਈ ਹੋ ਜਾਂਦਾ ਕਿ ਬਈ ਇਹਦਾ ਮੇਨਟੇਨੈਂਸ ਨਹੀਂ। ਇਸੇ ਵਾਸਤੇ ਆਪਾਂ ਮੇਨਟੇਨੈਂਸ ਚੈੱਕ ਕਰ ਲੈਂਦੇ ਹਾਂ, ਅਸੀਂ ਮੇਕ ਸ਼ੋਰ ਕਰ ਲੈਂਦੇ ਹਾਂ ਜਿਹੜਾ ਟਰੱਕਰ ਸਾਡੇ ਤੋਂ ਲੈ ਕੇ ਜਾ ਰਿਹਾ, ਜਿਹੜਾ ਬੰਦਾ ਸਾਨੂੰ ਲੈ ਕੇ ਜਾ ਰਿਹਾ, ਕਿਉਂਕਿ ਉਹਨੇ ਡਾਊਨ ਪੇਮੈਂਟ ਵੀ ਸਾਨੂੰ ਦੇ ਦਿੱਤੀ, ਇੰਸ਼ੋਰੈਂਸ ਵਾਲੇ ਨੂੰ ਵੀ ਦੇ ਦਿੱਤਾ, ਹੁਣ ਉਹਦੇ ਕੋਲ ਤੇ ਕੁਝ ਵੀ ਨਹੀਂ ਹੈਗਾ।
ਹੂੰ, ਹੂੰ।
ਹੁਣ ਉਹਨੂੰ ਅਸੀਂ ਮੇਕ ਸ਼ੋਰ ਕਰਨਾ ਕਿ ਜਿਹੜਾ ਇਕਵਿਪਮੈਂਟ ਦਈਏ ਉਹ ਵਧੀਆ ਤੋਂ ਵਧੀਆ ਇਕਵਿਪਮੈਂਟ ਦਈਏ। ਨਾਲ ਫਿਰ ਗੱਲ ਹੋ ਜਾਂਦੀ ਹੈ ਜਿਹੜਾ ਟਰੱਕ ਦੇ ਨਾਲ ਅਸੀਂ ਕੀ ਕੀ ਫੈਸਿਲਿਟੀਜ਼ ਦੇ ਰਹੇ ਹਾਂ।
ਬਿਲਕੁਲ।
ਹੁਣ ਐਜ਼ ਕੰਪੇਅਰ ਟੂ ਜਿਹੜੀ ਮਾਰਕੀਟ ਦਾ, ਸਾਡੀ ਫੈਸਿਲਿਟੀਜ਼ ਬਹੁਤ ਉਹਨਾਂ ਤੋਂ ਬਿਹਤਰ ਨੇ, ਕੁਆਲੀਫਾਈਡ ਫੈਸਿਲਿਟੀਜ਼ ਨੇ। ਜਿਵੇਂ ਅਸੀਂ ਐਨੂਅਲ ਇੰਸਪੈਕਸ਼ਨ ਕਰਕੇ ਦਿੰਦੇ ਹਾਂ, ਬਹੁਤ ਸਾਰੇ ਜਿਹੜੇ ਕੰਪਨੀ ਕੰਪੀਟੀਟਰ ਨੇ ਸਾਡੇ, ਉਹ ਐਨੂਅਲ ਇੰਸਪੈਕਸ਼ਨ ਨਹੀਂ ਕਰਕੇ ਦਿੰਦੇ, ਐਜ਼ is ਵੇਚਦੇ ਨੇ।
ਹੂੰ, ਹੂੰ। ਠੀਕ ਹੈ।
ਹੁਣ ਜੇ ਤੁਸੀਂ ਗੂਗਲ ਰਿਵਿਊ ਪੜ੍ਹੋ ਬਹੁਤ ਸਾਰੇ ਟਰੱਕਿੰਗ ਕੰਪਨੀਆਂ ਦੇ, ਉਹਨਾਂ 'ਚ ਤੁਹਾਨੂੰ ਪਤਾ ਲੱਗ ਜਾਂਦਾ ਕਿਹੜੇ ਰੀਅਲ ਰਿਵਿਊ ਨੇ ਤੇ ਕਿਹੜੇ ਦੋ ਨੰਬਰ ਰਿਵਿਊ ਨੇ। ਤੇ ਨਾਲ ਜਿਹੜੇ ਦੋ ਨੰਬਰ ਰਿਵਿਊ ਨੇ ਜਾਂ ਰੀਅਲ ਰਿਵਿਊ ਨੇ, ਤੁਹਾਨੂੰ ਪਤਾ ਵੀ ਲੱਗ ਜਾਂਦਾ ਜਿਹੜਾ ਬੰਦਾ ਜਿਹੜਾ ਰਿਵਿਊ ਦੇ ਕੇ ਜਾ ਰਿਹਾ, ਉਹਦੇ ਆਪਣੀ ਕਿੰਨੇ ਰਿਵਿਊ ਸੀਗੇ ਪਹਿਲੇ, ਉਹ ਜ਼ੀਰੋ ਰਿਵਿਊ ਵਾਲਾ ਹੈਗਾ ਜਾਂ ਉਹ ਜ਼ਿਆਦਾ ਰਿਵਿਊ ਵਾਲਾ ਹੈਗਾ ਜਾਂ ਸਮਝੋ ਉਹਨੇ ਫੇਕ ਰਿਵਿਊ ਪਾਏ ਨੇ। ਉਹ ਤੁਸੀਂ ਸਾਰੀ ਚੀਜ਼ਾਂ ਦੇਖ ਸਕਦੇ ਹੋ।
ਜੀ।
ਜੇ ਤੁਸੀਂ ਉਹਨੂੰ ਦੇਖ ਕੇ ਚੱਲੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਡੈਫੀਨਿਟਲੀ ਜਿਹੜੇ ਪ੍ਰੋਫੈਸ਼ਨਲ ਨੇ ਇਸ ਕੰਮ 'ਚ, ਉਹ ਵਧੀਆ ਕੰਮ ਕਰ ਰਹੇ ਨੇ। ਜਿਵੇਂ ਸਾਡਾ ਜਿੰਨਾ ਵੀ ਕਲਾਇੰਟ ਆ ਇਸ ਵੇਲੇ ਪਚੱਤਰ ਪਰਸੈਂਟ ਜਿਹੜਾ ਕਸਟਮਰ ਸਾਡੇ ਤੋਂ ਟਰੱਕ ਲੈ ਰਿਹਾ ਮੰਥਲੀ ਬੇਸਿਸ ਤੇ, ਉਹ ਰਿਪੀਟ ਕਸਟਮਰ।
ਠੀਕ ਹੈ।
ਜਿਹਨੇ ਇੱਕ ਟਰੱਕ ਲਿਆ, ਉਹਨੇ ਦੂਜਾ ਪਾਇਆ, ਦੂਜੇ ਬਾਅਦ ਤੀਜਾ ਪਾਇਆ।
ਬਾਰ-ਬਾਰ ਆ ਰਹੇ ਆ, ਪੱਕੇ ਗਾਹਕ ਨੇ, ਪੱਕੇ ਗਾਹਕ ਨੇ।
ਜੀ, ਪੱਕੇ ਗਾਹਕ ਨੇ, ਆਪਣੇ ਫਰੈਂਡਸ ਨੂੰ ਦੱਸਦੇ ਨੇ ਜਾਂ ਆਪਣੇ ਫੈਮਿਲੀ ਨੂੰ ਦੱਸਦੇ ਨੇ ਜਾਂ ਆਪਣੇ ਦੋਸਤਾਂ ਨੂੰ ਦੱਸਦੇ ਨੇ, ਯਾਰ ਇਹਨਾਂ ਤੋਂ ਆਪਾਂ ਟਰੱਕ ਲਿਆ, ਵਧੀਆ ਸੀਗਾ, ਇਹਨਾਂ ਨੇ ਸਰਵਿਸ ਵਧੀਆ ਦਿੱਤੀ, ਜੇ ਕੋਈ ਪ੍ਰੋਬਲਮ ਆ ਗਿਆ ਤੇ ਅਸੀਂ ਖੜਦੇ ਹਾਂ, ਅਸੀਂ ਹੈਲਪ ਕਰਦੇ ਹਾਂ। ਉਹ ਵੀ ਬਹੁਤ ਇਹ ਚੀਜ਼ਾਂ ਨਾਲ ਜੇ ਦੇਖੀਏ ਤੇ ਸਾਡੀ ਸੇਲ ਠੀਕ ਆ, ਸਾਨੂੰ ਕੋਈ ਉਹਦੇ 'ਚ ਉਹ ਨਹੀਂ ਹੈਗਾ, ਚੈਲੰਜ ਨਹੀਂ ਹੈਗਾ।
ਠੀਕ ਹੈ।
ਪਰ ਜੇ ਮਾਰਕੀਟ 'ਚ ਦੇਖਿਆ ਜਾਏ ਤੇ ਇਸ ਵੇਲੇ ਬਹੁਤ ਚੈਲੰਜ ਹੈਗਾ, ਕਿਉਂਕਿ ਜਿਹੜੇ ਇਕਵਿਪਮੈਂਟ ਅਵੇਲੇਬਲ ਆ, ਉਹ ਕਾਫੀ ਜ਼ਿਆਦਾ ਇਕਵਿਪਮੈਂਟ ਉਹ ਅਵੇਲੇਬਲ ਆ ਜਿਹੜਾ ਬੈਂਕਾਂ ਦਾ ਚੱਕਿਆ ਇਕਵਿਪਮੈਂਟ ਆ ਜਾਂ ਉਹਨਾਂ ਦੀ ਕੋਈ ਨਾ ਕੋਈ ਸਟੋਰੀ ਹੈਗੀ।
ਹੂੰ, ਹੂੰ।
ਉਹ ਸਟੋਰੀ ਵਾਲੇ ਟਰੱਕ ਜਿਹੜੇ ਉਹ ਅਸੀਂ ਨਹੀਂ ਰੱਖਦੇ, ਇਸ ਵਾਸਤੇ ਅਸੀਂ ਬਚੇ ਪਏ ਹਾਂ। ਤੇ ਆਖਰੀ ਚੀਜ਼ ਮੈਂ ਗੱਲ ਐਕਸਪਲੇਨ ਕਰਾਂਗਾ, ਜਿਹੜਾ ਫਾਈਨੈਂਸਿੰਗ ਹੁੰਦੀ ਹੈ ਨਾ, ਉਹ ਬੈਂਕ ਉਹਨਾਂ ਨਾਲ ਡੀਲ ਕਰਦੇ ਨੇ ਜਿਨ੍ਹਾਂ ਦਾ ਰੈਪੂਟੇਸ਼ਨ ਡੀਲਰਸ਼ਿਪਾਂ ਦੀ ਚੰਗੀ ਹੁੰਦੀ ਹੈ, ਉਹਨਾਂ ਨੂੰ ਵਧੀਆ ਰੇਟ ਦਿੰਦੇ ਨੇ, ਕਿਉਂਕਿ ਉਹਨਾਂ ਨਾਲ ਰਿਲੇਸ਼ਨਸ਼ਿਪ ਬੈਂਕਾਂ ਦਾ ਵਧੀਆ ਹੁੰਦਾ।
ਜੀ। ਬਿਲਕੁਲ ਠੀਕ।
ਜੇ ਆਪਾਂ ਧੱਕਾ ਤੁੱਕਾ ਕਰਕੇ ਟਰੱਕ ਵੇਚ ਦਈਏ ਕਸਟਮਰ ਨੂੰ, ਬਾਅਦ ਚ ਕਸਟਮਰ ਪੇ ਨਾ ਕਰ ਸਕੇ ਤੇ ਟਰੱਕ ਚੁਕਾ ਲੇ, ਉਹਦੇ ਨਾਲ ਕਸਟਮਰ ਵੀ ਖਰਾਬ ਹੁੰਦਾ ਤੇ ਡੀਲਰਸ਼ਿਪ ਦੀ ਰੈਪੂਟੇਸ਼ਨ ਵੀ ਖਰਾਬ ਹੁੰਦੀ ਹੈ।
ਐਗਜ਼ੈਕਟਲੀ, ਏਦਾਂ ਹੀ, ਏਦਾਂ ਹੀ।
ਜੇ ਟਰੱਕ ਹੁਣ ਤੁਸੀਂ ਕਿਸੇ ਨੂੰ ਦਿਓ ਤੇ ਤੁਹਾਨੂੰ ਪਤਾ ਟਰੱਕ ਠੀਕ ਨਹੀਂ ਹੈਗਾ, ਧੱਕਾ ਨਾਲ ਦੇ ਦਿਓ, ਬਾਅਦ ਚ ਟਰੱਕ ਬ੍ਰੇਕ ਡਾਊਨ ਹੋ ਜਾਏ, ਉਹ ਤਾਂ ਠੀਕ ਨਹੀਂ ਕਰਾ ਸਕਦਾ ਕਿਉਂਕਿ
ਆਪਣੀ ਰੈਪੂਟੇਸ਼ਨ ਵੀ ਖਰਾਬ ਹੈ ਜੀ ਔਰ ਸਿਰ ਪੀੜ ਅਗਲੇ ਨੂੰ ਵੀ ਪਈ ਔਰ ਉਹਦਾ ਭਰੋਸਾ ਵੀ ਟੁੱਟਾ।
ਜੀ। ਬਟ ਸੇਮ ਥਿੰਗ ਉਹ ਬੈਂਕ ਨੇ ਵੀ ਉਹਨਾਂ ਨੂੰ ਰੇਟ ਜਿਹੜੀ ਲੋ ਕਰ ਦੇਣਾ। ਹੁਣ ਸਾਡਾ ਜਿਹੜਾ ਵਧੀਆ ਕੰਮ ਆ, ਸਾਨੂੰ ਬੈਂਕ ਵੀ ਜਿਹੜਾ ਭੱਜ ਭੱਜ ਕੇ ਸਾਡੇ ਕਸਟਮਰ ਨੂੰ ਲੈਂਦਾ, ਕਿਉਂਕਿ ਕਸਟਮਰ ਬੈਂਕ ਨੂੰ ਪਤਾ ਇਹਨਾਂ ਦੇ ਟਰੱਕ ਵਧੀਆ ਨੇ, ਨਾਲ ਵਾਰੰਟੀ ਲੱਗੀ ਹੈ, ਨਾਲ ਐਨੂਅਲ ਇੰਸਪੈਕਸ਼ਨ ਕਰਕੇ ਦੇ ਰਹੇ ਨੇ ਤੇ ਟਰੱਕ ਦੇ ਬ੍ਰੇਕ ਡਾਊਨ ਚਾਂਸਸ ਵੀ ਘੱਟ ਨੇ। ਪਲੱਸ ਸਾਡਾ ਜਿਹੜੀ ਹਿਸਟਰੀ ਹੈ, ਹਿਸਟੋਰੀਕਲ ਡੇਟਾ ਹੈ ਬੈਂਕ ਦੇ ਨਾਲ ਕਿ ਜਿਨ੍ਹਾਂ ਨੂੰ ਅਸੀਂ ਟਰੱਕ ਦਿੱਤਾ, ਉਹਨਾਂ ਦਾ ਵਧੀਆ ਕੰਮ ਚੱਲਦਾ। ਜਿਵੇਂ ਇੰਟਰਨੈਸ਼ਨਲ ਟਰੱਕ ਨੇ ਸਾਲ ਦੀ ਵਾਰੰਟੀ ਲੱਗੀ ਹੈ, ਸਾਲ ਕੀ ਮੈਂ ਕਹਿੰਦਾ ਛੇ ਮਹੀਨੇ ਦੇ ਅੰਦਰ ਬੰਦੇ ਦੇ ਪੈਰ ਲੱਗ ਜਾਂਦੇ,
ਬਿਲਕੁਲ ਏਦਾਂ ਜੀ, ਬਿਲਕੁਲ ਏਦਾਂ ਹੀ, ਸਹਿਮਤ ਹਾਂ ਤੁਹਾਡੇ।
ਬੰਦੇ ਦੇ ਪੈਰ ਲੱਗ ਕੇ ਸਾਲ ਵਾਰੰਟੀ ਚ ਕਵਰ ਆ, ਉਹਨੂੰ ਕੋਈ ਟੈਨਸ਼ਨ ਹੀ ਨਹੀਂ ਹੈ। ਤੇ ਇਹਦਾ ਤੁਸੀਂ ਜਿਹੜਾ ਬੈਨੀਫਿਟ ਲੈਣਾ ਹੋਏ ਯੂ ਐਸ ਏ ਟਰੱਕ ਸੇਲ ਦੇ ਸਿਲਵਰ ਪੈਕੇਜ ਦਾ ਜਾਂ ਗੋਲਡ ਪੈਕੇਜ ਦਾ, ਸਾਨੂੰ ਕਾਲ ਕਰ ਲਓ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ ਜਾਂ ਸਾਡੀ ਵੈਬਸਾਈਟ ਤੇ ਚੈੱਕ ਕਰ ਲਓ U S A truck sales dot com। ਸਭ ਦੀ ਪਿਕਚਰਾਂ, ਤਸਵੀਰਾਂ, ਵਾਰੰਟੀਆਂ ਤੇ ਈਵਨ ਵਿਨ ਨੰਬਰ ਲੱਗੇ। ਮੋਸਟਲੀ ਜਿਹੜੀ ਕੰਪਨੀ ਅੱਜਕੱਲ ਵਿਨ ਨੰਬਰ ਵੀ ਨਹੀਂ ਲਾਉਂਦੇ, ਕਿਉਂਕਿ ਤੁਸੀਂ ਵਿਨ ਨੰਬਰ ਪਾ ਕੇ ਗੂਗਲ ਕਰਕੇ ਸਰਚ ਕਰ ਸਕਦੇ ਹੋ।
ਕਿ ਭਈ ਇਹ ਟਰੱਕ ਜਿਹੜਾ ਇਹ ਆਕਸ਼ਨ ਦਾ ਟਰੱਕ ਆ, ਇਹ ਬੈਂਕ ਦਾ ਚੱਕਿਆ ਟਰੱਕ ਆ ਜਾਂ ਕੀ ਉਹਦਾ ਬੈਕਗ੍ਰਾਉਂਡ ਆ।
ਬਿਲਕੁਲ ਠੀਕ, ਹਿਸਟਰੀ ਸਾਰੀ ਉਹਦੀ ਪਤਾ ਲੱਗ ਜਾਂਦੀ ਹੈ।
ਉਹ ਸਾਰੀ ਚੀਜ਼ਾਂ ਸਾਰੀ ਅਵੇਲੇਬਲ ਨੇ, ਤੁਸੀਂ ਸਾਡੇ ਟੂਲ ਤੇ ਲਾ ਕੇ ਚੈੱਕ ਕਰ ਲਓ। ਤੇ ਆਪਾਂ ਹਰ ਚੀਜ਼ ਓਪਨਲੀ ਡਿਸਕਸ ਕਰਦੇ ਹਾਂ, ਓਪਨਲੀ ਐਕਸਪਲੇਨ ਕਰਦੇ ਹਾਂ। ਇਸ ਵਾਸਤੇ ਸਾਡੀ ਜਿਹੜੀ ਹੈ ਬੈਂਕ ਬੈਂਕ ਦੀ ਜਿਹੜੀ ਰੈਪੂਟੇਸ਼ਨ ਆ, ਜਾਂ ਤੁਸੀਂ ਇਹ ਕਰੋ ਕਸਟਮਰ ਦੀ ਰੈਪੂਟੇਸ਼ਨ ਆ, ਜਾਂ ਜਿਹੜੀ ਸਾਡੇ ਰਿਵਿਊ ਦੀ ਰੈਪੂਟੇਸ਼ਨ ਆ, ਉਹ ਬਹੁਤ ਟਾਪ ਦੀ ਚੱਲ ਰਹੀ ਆ। ਉਹਦੀ ਵਜ੍ਹਾ ਤੋਂ ਅਸੀਂ ਆਪਣਾ ਕੰਮ ਵਧੀਆ ਕਰ ਰਹੇ ਹਾਂ।
ਬਿਲਕੁਲ ਠੀਕ ਹੈ। ਆਖਰੀ ਗੱਲ ਮੈਂ ਇਹ ਪੁੱਛਣਾ ਚਾਹਾਂਗਾ, U S A truck sales ਤੇ ਕੀ ਕੀ ਡੀਲਸ ਨੇ, ਕੀ ਕੀ ਆਫਰਸ ਨੇ, ਜਿਨ੍ਹਾਂ ਤੋਂ ਤੁਹਾਡੇ ਭਰੋਸਾਮੰਦ, ਤੁਹਾਡੇ ਪੱਕੇ ਗਾਹਕ, ਅੱਗੋਂ ਨਵੇਂ ਰੀਝਵੰਤ ਔਰ ਸਾਡੇ ਇਸ ਪ੍ਰੋਗਰਾਮ ਨੂੰ ਦੇਖਣ ਔਰ ਸੁਣਨ ਵਾਲੇ ਨੇ ਜਿਹੜੇ ਉਹ ਫਾਇਦਾ ਚੁੱਕ ਸਕਦੇ ਨੇ, ਉਹ ਡੀਲਸ, ਉਹ ਆਫਰਸ ਨੇ ਜਿਹੜੀਆਂ, ਉਹਨਾਂ ਬਾਰੇ ਜ਼ਰਾ ਅਖੀਰ ਤੇ ਚਰਚਾ ਕਰ ਦਿਓ ਤੇ ਧੰਨਵਾਦ ਤੁਹਾਡਾ।
ਮੈਂ ਤੁਹਾਨੂੰ ਦੋ ਮਿੰਟ 'ਚ ਇਹ ਐਕਸਪਲੇਨ ਕਰ ਦਾਂਗਾ। ਜਦੋਂ ਅਸੀਂ ਇਕਵਿਪਮੈਂਟ ਲੈਣ ਜਾਂਦੇ ਸੀ ਨਾ, ਤੇ ਸਾਨੂੰ ਥੋੜੀ ਜਿਹੀ ਇਨਫੋਰਮੇਸ਼ਨ ਵੀ ਘੱਟ ਸੀ, ਥੋੜਾ ਜਿਹਾ ਸਾਨੂੰ ਇੰਗਲਿਸ਼ ਵੀ ਥੋੜੀ ਜਿਹੀ ਚੈਲੰਜ ਸੀਗੀ ਉਸ ਟਾਈਮ ਤੇ, ਤੇ ਥੋੜਾ ਜਿਹਾ ਨੌਲੇਜ ਵੀ ਨਹੀਂ ਸੀਗੀ, ਤੇ ਸਾਨੂੰ ਸੇਲਜ਼ਮੈਨ ਜਿਹੜਾ ਘੁਮਾ ਫਿਰਾ ਕੇ ਉਹ ਚੀਜ਼ ਦੇ ਦਿੰਦਾ ਸੀ ਜਿਹੜੀ ਸਾਡੇ ਵਾਸਤੇ ਨਹੀਂ ਹੁੰਦੀ ਸੀ।
ਜੀ। ਹੂੰ ਹੂੰ ਠੀਕ ਹੈ।
ਹੁਣ ਅਸੀਂ ਜਿਹੜਾ ਸਿਸਟਮ ਬਣਾਇਆ, ਉਹ ਇਦਾਂ ਬਣਾਇਆ ਕਿ ਜਿੱਦਾਂ ਆਪ ਸਾਡੇ ਨਾਲ ਨੂੰ ਟਰੀਟ ਕੀਤਾ ਗਿਆ ਉਦਾਂ ਨਾ ਹੋਏ, ਇਦਾਂ ਹੋਏ ਜਿੱਦਾਂ ਸਾਨੂੰ ਟਰੀਟ ਕਰਨਾ ਚਾਹੀਦਾ ਸੀ।
ਹੂੰ ਹੂੰ ਸਹੀ।
ਤੇ ਉਹਦੇ ਵਾਸਤੇ ਅਸੀਂ ਸੇਲਜ਼ਮੈਨ ਨੂੰ ਸਭ ਤੋਂ ਪਹਿਲਾਂ ਖਤਮ ਕਰ ਦਿੱਤਾ ਪੂਰੇ ਸਿਸਟਮ ਤੋਂ।
ਬਿਲਕੁਲ ਠੀਕ ਹੈ।
ਅਸੀਂ ਸਿਰਫ ਅਕਾਊਂਟ ਮੈਨੇਜਰ ਨਾਲ ਡੀਲ ਕਰ ਰਹੇ ਹਾਂ। ਅਕਾਊਂਟ ਮੈਨੇਜਰ ਦਾ ਕੰਮ ਹੈ ਕਿ ਤੁਹਾਨੂੰ ਦੱਸੇਗਾ ਇਹ ਇਕਵਿਪਮੈਂਟ ਅਵੇਲੇਬਲ ਆ, ਕੋਈ ਪ੍ਰੈਸ਼ਰ ਨਹੀਂ ਦੇਗਾ ਕਿ ਜੀ ਅੱਜ ਲੈ ਲਓ ਤੇ ਦੋ ਸੌ ਡਾਲਰ ਛੱਡ ਦਾਂਗਾ, ਜੇ ਕੱਲ ਹੋਗੇ ਤੇ ਮੈਂ ਪੰਜ ਸੌ ਛੱਡ ਦਾਂਗਾ। ਉਹ ਸਾਡੀ ਗੇਮ ਨਹੀਂ ਹੈਗੀ। ਅਸੀਂ ਓਪਨਲੀ ਪ੍ਰਾਈਸਿਸ ਲਾਈਆਂ ਨੇ, ਓਪਨਲੀ ਟਰੱਕਾਂ ਦੇ ਮਾਈਲ ਲਾਏ ਨੇ, ਓਪਨਲੀ ਟਰੱਕਾਂ ਦੇ ਆਵਰ ਲਾਏ ਨੇ।
ਠੀਕ ਹੈ।
ਹਰ ਚੀਜ਼ ਤੁਹਾਨੂੰ ਆਨਲਾਈਨ ਅਵੇਲੇਬਲ ਹੈ। ਤੁਸੀਂ ਜੇ ਚਾਹੋ ਤੇ ਤੁਸੀਂ ਅਸੀਂ ਮਾਰਕੀਟ ਦਾ ਐਨਾਲਿਸਿਸ ਵੀ ਤੁਹਾਨੂੰ ਕਰਕੇ ਭੇਜਾਂਗੇ ਕਿ ਮਾਰਕੀਟ 'ਚ ਕਿੰਨੇ ਟਰੱਕ ਲੱਗੇ ਇਹਦੇ ਨਾਲ ਦੇ, ਸਾਡੇ ਟਰੱਕ 'ਚ ਕੀ ਬਿਹਤਰੀ ਆ ਐਸ ਕੰਪੇਅਰ ਟੂ ਅਦਰ ਟਰੱਕਾਂ ਦੇ, ਤੇ ਸਾਡੇ ਟਰੱਕ ਦੀ ਪ੍ਰਾਈਸਿੰਗ ਕਿੱਦਾਂ ਹੈਗੀ।
ਹੂੰ ਹੂੰ
ਕਿਉਂਕਿ ਜੇ ਸਾਡੀ ਪ੍ਰਾਈਸ ਨੰਬਰ ਇੱਕ ਆ ਤੇ ਉਹ ਤੋਂ ਅੱਗੇ ਚੱਲਾਂਗੇ ਨਾ ਆਪਾਂ।
ਠੀਕ।
ਜੇ ਸਾਡੀ ਪ੍ਰਾਈਸ ਹੀ ਜ਼ਿਆਦਾ, ਫਿਰ ਆਪਾਂ ਕਿੱਦਾਂ ਚੱਲ ਸਕਦੇ ਹਾਂ?
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਪਰ ਗੱਲ ਹੋਈ ਹੈ, ਤੁਸੀਂ ਐਪਲ ਟੂ ਐਪਲ ਨੂੰ ਕੰਪੇਅਰ ਕਰਨਾ, ਐਪਲ ਨੂੰ ਓਰਿਜਨਲ ਕੰਪੇਅਰ ਨਹੀਂ ਕਰਨਾ। ਹੁਣ ਕਈ ਵਾਰੀ ਲੋਕੀ ਲੋਕੀ ਕਹਿੰਦੇ, ਭਾਈ ਦੇਖੋ ਇਹ ਟਰੱਕ ਕਿੰਨੇ ਦਾ ਲੱਗਿਆ?
ਹਾਂ।
ਮੈਂ ਕਹਿੰਦਾ ਚੈੱਕ ਕਰੋ ਉਹਦੇ ਹਾਰਸ ਪਾਵਰ ਕਿੰਨੇ ਨੇ, ਚੈੱਕ ਕਰੋ ਉਹਦੇ ਆਵਰ ਕਿੰਨੇ ਨੇ।
ਹੂੰ।
ਜੇ ਮਾਈਲ ਘੱਟ ਨੇ ਤੇ ਆਵਰ ਵੀ ਦੇਖੋ, ਫਿਰ ਉਹਦੇ ਚ ਏਪੀਯੂ ਲੱਗਾ ਨਹੀਂ ਲੱਗਾ, ਫਿਰ ਉਹਦੇ ਚ ਵਾਰੰਟੀ ਲੱਗੀ ਨਹੀਂ ਲੱਗੀ, ਫਿਰ ਉਹ ਚੈੱਕ ਕਰੋ ਆਕਸ਼ਨ ਦਾ ਟਰੱਕ ਹੈਗਾ, ਰੈਂਟਲ ਟਰੱਕ ਹੈਗਾ, ਬੈਂਕ ਦਾ ਚੱਕਿਆ ਟਰੱਕ ਤੇ ਨਹੀਂ ਹੈਗਾ। ਉਹ ਹੁੰਦੀਆਂ ਨੇ ਤੇ ਵੀ ਆਰ ਨੰਬਰ ਇੱਕ।
ਹੂੰ ਹੂੰ ਹੂੰ।
ਤੇ ਸਿੰਪਲ is that. ਸਾਡੀ ਜਿਹੜੀ end of the day bottom line ਮੈਂ ਤੁਹਾਨੂੰ ਦੱਸਦਾ, ਜਿਹੜੀ ਸਾਡੀ ਇਕਵਿਪਮੈਂਟ ਆ ਉਹਦੀ ਬਾਇੰਗ ਇਸ ਤਰ੍ਹਾਂ ਅਸੀਂ ਕਰਦੇ ਹਾਂ ਕਿ ਸਾਨੂੰ ਵੇਚਣ ਵਾਸਤੇ ਟੈਨਸ਼ਨ ਹੀ ਨਾ ਹੋਵੇ। ਅਸੀਂ ਬਾਇੰਗ 'ਚ ਟੈਨਸ਼ਨ ਲੈ ਲੈਂਦੇ ਹਾਂ।
ਬਿਲਕੁਲ ਠੀਕ। ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਤੁਸੀਂ ਚੈੱਕ ਕਰ ਸਕਦੇ ਹੋ, ਹਰ ਚੀਜ਼ ਓਪਨ ਫਾਰਮ ਹੈਗਾ, U S A truck sale dot com, ਜਾਂ ਸਾਨੂੰ ਕਾਲ ਕਰ ਲਓ ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ।
ਇੱਕ ਵਾਰ ਫਿਰ ਨੰਬਰ ਦੁਹਰਾਓ ਜੀ।
ਇੱਕ ਅੱਠ ਤਿੰਨ ਤਿੰਨ ਛੇ ਨੌਂ ਅੱਠ ਸੱਤ ਦੋ ਦੋ ਚਾਰ। ਜੇ ਤੁਸੀਂ ਯਾਦ ਰੱਖਣਾ ਹੋ ਈਜ਼ੀ ਤੇ ਇੱਕ ਅੱਠ ਤਿੰਨ ਤਿੰਨ ਮਾਈ U S A twenty four.
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਸੈਯਦ ਸਾਹਿਬ ਕਿ ਤੁਸੀਂ ਕੁਝ ਸਮਾਂ ਕੱਢਿਆ, ਸਾਡੇ ਸੁਣਨ ਵਾਲਿਆਂ ਦੇ ਰੂਬਰੂ ਹੋਏ ਔਰ ਖੂਬ ਚਰਚਾ ਜਿਹੜਾ ਉਹ ਕੀਤਾ ਔਰ ਮੇਰੇ ਸਵਾਲਾਂ ਦੇ ਜਵਾਬ ਵੀ ਦਿੱਤੇ। Thank you so much, ਅਸੀਂ ਤੁਹਾਨੂੰ ਫੇਰ ਤੰਗ ਕਰਾਂਗੇ।
Thank you ਜੀ, ਸਭ ਨੂੰ ਬਹੁਤ ਬਹੁਤ ਸਲਾਮ ਅਲੈਕਮ, ਸਤਿ ਸ੍ਰੀ ਅਕਾਲ ਤੇ ਸਭ ਨੂੰ ਬਹੁਤ ਬਹੁਤ ਨਮਸਕਾਰ ਜੀ।
ਜੀ, ਇਹ ਸਨ ਜੀ ਸੈਯਦ ਸਾਹਿਬ U S A truck sales ਦੇ ਪਲੇਟਫਾਰਮ ਤੋਂ ਔਰ ਮੈਂ ਸਾਂ ਮਸੂਦ ਮੱਲੀ Punjabi Radio U S A ਦੇ ਪਲੇਟਫਾਰਮ ਤੋਂ। ਸੋ ਅੱਜ ਦੀ ਇਸ ਗੱਲਬਾਤ ਨੂੰ ਅਸੀਂ ਇੱਥੇ ਹੀ ਮੁਕਾਉਂਦੇ ਹਾਂ, ਇਸ ਆਸ ਉਮੀਦ ਦੇ ਨਾਲ ਕਿ ਜ਼ਿੰਦਗੀ ਸ਼ਰਤੇ ਸਾਵਾਂ ਵਫਾ ਕੀਤੀ ਫਿਰ ਮਿਲਾਂਗੇ। ਸੋ ਜੁੜੇ ਰਿਹਾ ਜੇ, ਸੁਣਦੇ ਰਿਹਾ ਜੇ Punjabi Radio U S A. ਆਉਂਦੀ ਮੁਲਾਕਾਤ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।